ਹਾਂਜੀ ਬਾਈ ਜੀ, ਜੌਹਨ ਡੀਅਰ 5310 ਤੁਹਾਡੇ ਲਈ ਲੈ ਕੇ ਆਏ ਆ। 9592301118 ਵੀਰ ਦਾ ਮੋਬਾਈਲ ਨੰਬਰ ਆ। ਪਿੰਡ deepgarh, ਜ਼ਿਲ੍ਹਾ ਬਰਨਾਲਾ ਵੀਰ ਦਾ ਬਾਈ ਜੀ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਤੇ ਪਿਆ ਬਾਈ ਜੀ। ਟਰੈਕਟਰ ਮਾਡਲ ਹੈਗਾ 2009 ਮਾਡਲ ਟਰੈਕਟਰ ਆ ਬਾਈ ਜੀ। ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਉਹ ਟਰੈਕਟਰ ਦੀ। ਰੰਗ ਪੇਂਟ ਪੂਰਾ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਤੇ ਪਿਆ ਬਾਈ ਜੀ ਟਰੈਕਟਰ। ਸਾਰਾ ਰੰਗ ਪੇਂਟ ਨਾਲ ਦਾ ਹੈਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਪੰਜਾਬ ਨੰਬਰ ਦਾ ਟਰੈਕਟਰ, ਪਾਵਰ ਸਟੀਅਰਿੰਗ ਆ, MRF company ਦੇ ਟਾਇਰ ਆ ਬਾਈ ਜੀ। ਚਾਰੋਂ ਟਾਇਰ ਪੂਰੇ ਵਧੀਆ ਹਾਲਤ ਦੇ ਟਾਇਰ ਪਏ ਆ। ਇੰਜਨ ਗੇਅਰ ਬਾਕੀ ਤੁਸੀਂ ਬਾਈ ਜੀ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ ਆਪਾਂ ਨਾ, ਡਿਮਾਂਡ ਬਹੁਤ ਹੀ ਜ਼ਿਆਦਾ ਜਾਇਜ਼ ਰੱਖੀ ਆ ਵੀਰ ਨੇ। 4,65,000 ਰੁਪਇਆ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ ਬਾਈ ਜੀ। ਜੌਹਨ ਡੀਅਰ 5310 4,65,000 ਰੁਪਈਆ ਵਿੱਚ ਤੁਹਾਨੂੰ ਦੇ ਦੇਣਾ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ 'ਚੋਂ ਵੀ ਤੁਹਾਡਾ ਮਾਣ ਤਾਣ ਕਰ ਦਿਆਂਗੇ। ਪਿੰਡ ਹੈਗਾ ਵੀਰ ਦਾ deepgarh, ਜ਼ਿਲ੍ਹਾ ਬਰਨਾਲਾ ਵਿਖੇ ਟਰੈਕਟਰ ਖੜਾ ਬਾਈ ਜੀ। ਬਾਕੀ ਵੀਰ ਨਾਲ ਸੰਪਰਕ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਵੀਰ ਕੋਲੇ ਹੋਰ ਵੀ ਬਹੁਤ ਸਾਰੇ ਟਰੈਕਟਰ ਤੁਹਾਨੂੰ ਮਿਲ ਜਾਣੇ ਹੈਗੇ। ਕੁੱਲ ਸੰਦ ਹੁੰਦਾ ਵੀਰ ਕੋਲੇ, ਸਾਰੇ ਟਰੈਕਟਰ ਤੁਹਾਨੂੰ ਮਿਲ ਜਾਣੇ ਹੈਗੇ। ਧੰਨਵਾਦ ਬਾਈ ਜੀ।